ਪਿੰਡ ਦਾ ਨਜ਼ਾਰਾ ਸ਼ਹਿਰ ਨਾਲੋਂ ਪਿਆਰਾ ਜੀ, ਕਿਉਂਕਿ ਅਸੀਂ ਪਿੰਡ ਨੂੰ ਨਜ਼ਾਰਾ ਸ਼ਹਿਰ ਦਾ ਵੱਧ ਚਾਹੁੰਦੇ ਹਾਂ। ਹੈ ਵੀ ਇਹ ਲੋਕ ਇਹ ਕਹਿੰਦੇ ਆ ਵੀ ਸ਼ਹਿਰ ਵਿਕਾਸ ਹੈ। ਜੇ ਸ਼ਹਿਰ ਨੂੰ ਇੰਨਾ ਕਹਿੰਦੇ ਆ, ਚੰਗਾ ਵਿਕਾਸ ਕਹਿੰਦੇ ਆ, ਤਾਂ ਫਿਰ ਜਿਹੜੀਆਂ ਇਹ ਲਿਆ ਕੇ ਸਿਟੀਆਂ ਬਣਾਉਂਦੇ ਆ, ਉਹ ਸਾਡੇ ਪਿੰਡਾਂ 'ਚ ਬਣਾਉਂਦੇ ਆ। ਰੂਰਲ ਏਰੀਏ ਦੇ ਵਿੱਚ ਪੰਜ ਤੋਂ ਦਸ ਪਰਸੈਂਟ ਸਾਨੂੰ ਛੋਟ ਹੁੰਦੀ ਹੈ ਬੱਚਿਆਂ ਨੂੰ। ਜੇ ਪੈਂਹਠ ਪਰਸੈਂਟ ਬੱਚੇ ਦਾ ਨੰਬਰ ਆਉਂਦੇ ਆ ਤਾਂ ਰਜਿੰਦਰਾ ਕਾਲਜ 'ਚ ਨੂੰ ਐਡਮਿਸ਼ਨ ਹੁੰਦੀ ਹੈ। ਜੇਕਰ ਉਹ ਨਗਰ ਪੰਚਾਇਤ 'ਚ ਆਉਂਦਾ ਹੈ, ਸਾਡਾ ਬੱਚਾ ਐਡਮਿਸ਼ਨ ਨਹੀਂ ਲੈ ਸਕਦਾ। ਦੱਸੋ, ਸਾਡਾ ਬੇੜਾ ਗਰਕ ਹੋ ਗਿਆ ਕਿ ਨਾ?
ਜਦੋਂ ਦੀ ਨਗਰ ਪੰਚਾਇਤ ਬਣੀ ਆ, ਅਸੀਂ ਇੱਕ ਮਕਾਨ ਬਣਾਉਣਾ ਸਟਾਰਟ ਕਰਦੇ ਤਾਂ ਸਾਡੇ ਕੋਲ ਅੱਸੀ ਹਜ਼ਾਰ ਲੱਖ ਪੰਜਾਹ ਹਜ਼ਾਰ ਦਾ ਫਰਲਾ ਆ ਜਾਂਦਾ ਹੈ। ਬਣ- ਸਾਨੂੰ ਦੇਸੀ ਕਹਾਉਣ 'ਚ ਫਖਰ ਮਹਿਸੂਸ ਹੁੰਦਾ ਹੈ, ਕਿਉਂਕਿ ਅਸੀਂ ਦੇਸੀ ਆ। ਅਸੀਂ ਦੇਸੀ ਆਪਦਾ ਵਿਰਸਾ ਸਾਂਭ ਕੇ ਰੱਖਿਆ ਹੋਇਆ, ਅਸੀਂ ਆਪਦਾ ਭਰੱਪਾ ਸਾਂਭ ਕੇ ਰੱਖਿਆ ਹੋਇਆ, ਅਸੀਂ ਆਪਦੇ ਤਾਇਆ ਚਾਚਾ ਨਾਲ ਸਾਡਾ ਮੋਹ ਪ੍ਰੇਮ ਹੈ। ਪਹਿਲਾਂ ਦੇਖਿਆ ਹੋਣਾ ਦਸ ਦਸ ਵੀਹ ਵੀਹ ਬਜ਼ੁਰਗ ਬੈਠੇ ਹੁੰਦੇ ਸੀ, ਸੌ ਸੌ ਮੱਝਾਂ ਹੁੰਦੀਆਂ ਸੀ। ਉਹ ਛੱਪੜਾਂ 'ਚ ਗੰਦਾ ਪਾਣੀ ਵਗ ਗਿਆ, ਛੱਪੜ ਖਰਾਬ ਹੋ ਗਏ, ਉੱਥੇ ਬਿਮਾਰੀਆਂ, ਆਸੇ-ਪਾਸੇ ਦੇ ਲੋਕਾਂ ਦਾ ਰਹਿਣਾ ਬਹੁਤ ਮੁਸ਼ਕਲ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਦੇ ਕੋਟਸ਼ਮੀਰ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਕੋਟਸ਼ਮੀਰ ਦੇ ਨਗਰ ਪੰਚਾਇਤ ਦਫ਼ਤਰ ਦੇ ਸਾਹਮਣੇ ਖੜੇ ਹਾਂ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਵੀ ਇੱਥੇ ਆਖਰ ਪਿੰਡ ਦੇ ਵਿੱਚ ਪਹੁੰਚਣਾ ਕਿਉਂ ਪਿਆ। ਨਗਰ ਪੰਚਾਇਤ ਕੋਟਸ਼ਮੀਰ ਦਫ਼ਤਰ ਬਠਿੰਡਾ, ਇੱਥੇ ਸਾਹਮਣੇ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾਉਣੇ। ਇੱਥੇ ਜਿਹੜਾ ਇੱਕ ਧਰਨਾ ਲੱਗਿਆ ਹੋਇਆ, ਪਿੰਡ ਵਾਸੀਆਂ ਨੇ ਧਰਨਾ ਲਾਇਆ, ਨਾਲ ਨਾਲ ਉਹਨਾਂ ਨੇ ਜਿਹੜੇ ਨਾਅਰੇ ਆ ਤੇ ਉਹਨਾਂ ਨੇ ਕਿਹਾ ਵੀ ਜਿਹੜੇ ਪਿੰਡ ਆ ਉਹਨੂੰ ਪਿੰਡ ਹੀ ਰਹਿਣ ਦਿਓ। ਆਖਰ ਪਿੰਡ ਵਾਸੀਆਂ ਨੂੰ ਇਕੱਠੇ ਹੋ ਕੇ ਧਰਨਾ ਲਾਉਣਾ ਕਿਉਂ ਪਿਆ? ਪ੍ਰਧਾਨ ਜੀ ਨੇ ਸਾਡੇ ਨਾਲ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਨਾਮ ਆ?
ਮੇਰਾ ਨਾਂ ਜਗਜੀਤ ਸਿੰਘ ਜੀ।
ਅਹ ਕੀ ਮਾਮਲਾ ਜਿਹੜਾ ਤੁਸੀਂ ਨਗਰ ਪੰਚਾਇਤ ਦੇ ਦਫ਼ਤਰ ਦੇ ਸਾਹਮਣੇ ਬਿਲਕੁਲ ਪਿੰਡ ਵਾਸੀ ਇਕੱਠੇ ਹੋ ਕੇ ਧਰਨਾ ਲਾ ਰਹੇ ਹੋ, ਨਾਅਰੇਬਾਜ਼ੀ ਕਰ ਰਹੇ ਹੋ, ਮਾਮਲਾ ਕੀ ਆ?
ਸਾਡੇ ਪਿੰਡ ਦਾ ਨਜ਼ਾਰਾ ਸ਼ਹਿਰ ਨਾਲੋਂ ਪਿਆਰਾ ਜੀ, ਕਿਉਂਕਿ ਅਸੀਂ ਪਿੰਡ ਨੂੰ ਨਜ਼ਾਰਾ ਸ਼ਹਿਰ ਦਾ ਵੱਧ ਚਾਹੁੰਦੇ ਹਾਂ। ਹੈ ਵੀ ਕਿਉਂਕਿ ਗੀਤਾਂ 'ਚ ਵੀ ਆਉਂਦਾ ਹੈ, ਫਿਲਮਾਂ 'ਚ ਵੀ ਇਹ ਚੀਜ਼ ਬਕਾਇਦਾ ਦਿੱਤੀ ਜਾਂਦੀ ਹੈ। ਜੇਕਰ ਇਹ ਲੋਕ ਇਹ ਕਹਿੰਦੇ ਆ ਵੀ ਸ਼ਹਿਰ ਵਿਕਾਸ ਹੈ, ਜੇ ਸ਼ਹਿਰ ਨੂੰ ਇੰਨਾ ਕਹਿੰਦੇ ਆ, ਚੰਗਾ ਵਿਕਾਸ ਕਹਿੰਦੇ ਆ, ਤਾਂ ਫਿਰ ਜਿਹੜੀਆਂ ਇਹ ਲਿਆ ਕੇ ਸਿਟੀਆਂ ਬਣਾਉਂਦੇ ਆ, ਉਹ ਸਾਡੇ ਪਿੰਡਾਂ 'ਚ ਬਣਾਉਂਦੇ ਆ। ਫੇਰ ਵੀ ਆ ਕੇ ਸਾਡੇ ਪਿੰਡਾਂ 'ਚ ਹੀ ਵੱਸਦੇ ਆ ਅਮੀਰ ਲੋਕ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਇਹੋ ਜਿਹਾ ਵਿਕਾਸ। ਅਸੀਂ ਵਿਕਾਸ ਚਾਹੁੰਦੇ ਆ, ਅਸੀਂ ਤਰੱਕੀ ਚਾਹੁੰਦੇ ਆ ਵੀ ਸਾਡੇ ਆਹ ਗਰੀਬ ਭਾਈਚਾਰੇ ਦੀ ਜਿਹੜੀ ਨਰੇਗਾ ਸਕੀਮ ਖਤਮ ਹੋ ਗਈ, ਇਹ ਚਾਲੂ ਕਰੋ, ਕਿਉਂਕਿ ਸੈਂਟਰ ਗਵਰਨਮੈਂਟ, ਪੰਜਾਬ ਗਵਰਨਮੈਂਟ ਬਕਾਇਦਾ ਇਸ ਚੀਜ਼ ਨੂੰ ਲੈ ਕੇ ਚੱਲਦੀ ਹੈ ਵੀ ਹਰੇਕ ਗਰੀਬ ਗਰੀਬ ਨੂੰ ਘਰ ਘਰ ਰੁਜ਼ਗਾਰ ਦਿੱਤਾ ਜਾਊਗਾ। ਕੀ ਇਹਨਾਂ ਦਾ ਰੁਜ਼ਗਾਰ ਖੋਹ ਨਹੀਂ ਲਿਆ? ਸਾਡਾ ਰੁਜ਼ਗਾਰ ਖੋਇਆ ਗਿਆ। ਸਾਡੇ ਬੱਚਿਆਂ ਦੀ ਪੜ੍ਹਾਈ ਨੂੰ ਬਹੁਤ ਨੁਕਸਾਨ ਹੋਇਆ, ਕਿਉਂਕਿ ਰੂਰਲ ਏਰੀਏ ਦੇ ਵਿੱਚ ਪੰਜ ਤੋਂ ਦਸ ਪਰਸੈਂਟ ਸਾਨੂੰ ਛੋਟ ਹੁੰਦੀ ਹੈ ਬੱਚਿਆਂ ਨੂੰ। ਜੇ ਪੈਂਹਠ ਪਰਸੈਂਟ ਬੱਚੇ ਦਾ ਨੰਬਰ ਆਉਂਦੇ ਆ ਤਾਂ ਰਜਿੰਦਰਾ ਕਾਲਜ 'ਚ ਨੂੰ ਐਡਮਿਸ਼ਨ ਹੁੰਦੀ ਹੈ। ਜੇਕਰ ਉਹ ਨਗਰ ਪੰਚਾਇਤ 'ਚ ਆਉਂਦਾ ਹੈ, ਸਾਡਾ ਬੱਚਾ ਐਡਮਿਸ਼ਨ ਨਹੀਂ ਲੈ ਸਕਦਾ। ਦੱਸੋ, ਸਾਡਾ ਬੇੜਾ ਗਰਕ ਹੋ ਗਿਆ ਕਿ ਨਾ?
ਦੂਸਰੇ ਨੰਬਰ ਤੇ ਸਾਡੇ ਕਮਜ਼ੋਰੇ ਲੋਕ, ਅਸੀਂ ਮਸਾਂ ਕੋਈ ਚਾਰ ਕੋਹੜੇ ਪਾਉਣੇ ਆ ਬੱਜਰੀ ਧਾਰ ਲੈ ਕੇ ਆ ਦੁਕਾਨਾਂ ਤੋਂ ਸੌ ਸਿਸਟਮ ਕਰਕੇ, ਕਿਸੇ ਰਿਸ਼ਤੇਦਾਰਾਂ ਤੋਂ ਮੰਗ ਮੰਗਾਈ ਕਰਕੇ ਮਸਾਂ ਕੋਹੜਾ ਖੜਾ ਕਰਦੇ ਆ। ਸਾਡੇ ਕੋਲੇ ਤੀਜੇ ਦਿਨ ਫਰਰਾ ਲੈ ਕੇ ਵਗ ਜਾਂਦੇ ਆ ਦਿਓ ਟੈਕਸ ਜੀ। ਅਸੀਂ ਤਾਂ ਸੱਤ ਤੋਂ ਉਹਨਾਂ ਨੂੰ ਵੀ ਪੈਸੇ ਦਿੱਤੇ ਜਾਂਦੇ, ਇਹਨਾਂ ਨੂੰ ਪੈਸੇ ਅਸੀਂ ਕਿੱਥੋਂ ਦੇਵਾਂਗੇ? ਕਿਉਂਕਿ ਹਰ ਇੱਕ ਕੰਮ ਕਰਨ ਲਈ ਨਗਰ ਪੰਚਾਇਤ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਮਨਜ਼ੂਰੀ ਲੈਣ ਦੇਣੀ ਜਾਂ ਨਾ ਦੇਣੀ ਇਹਨਾਂ ਤੇ ਨਿਰਭਰ ਕਰਦੀ ਹੈ, ਕਿਉਂਕਿ ਇਹ ਕਿਹੜਾ ਸਾਡੇ ਆਪ ਦੇ ਨੇ, ਇਹ ਬਗਾਨੇ ਲੋਕ ਹੈ, ਇਹ ਤਾਂ ਸਰਕਾਰੀ ਅਧਿਕਾਰੀ ਹੈ, ਇਹ ਤਾਂ ਸਰਕਾਰ ਦਾ ਸੋਚਣਗੇ, ਲੋਕਾਂ ਦਾ ਨਹੀਂ ਸੋਚਣਗੇ। ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੱਡੇ ਸ਼ਹਿਰਾਂ 'ਚ ਦੇਖਿਆ, ਕੁੱਤਾ, ਬਿੱਲੀ, ਪਸ਼ੂ, ਡੰਗਰ ਉਹ ਨਹੀਂ ਰੱਖ ਸਕਦਾ। ਕੀ ਸਾਨੂੰ ਸਾਡੀ ਜਿੰਦ ਤੋਂ ਪਿਆਰੇ ਹੈ ਪਸ਼ੂ? ਸਾਡਾ ਰੁਜ਼ਗਾਰ ਹੈ ਪਸ਼ੂਆਂ ਦੇ ਨਾਲ, ਤੇ ਉਹ ਪਸ਼ੂ ਵੀ ਸਾਥੋਂ ਖੋਹ ਲੈਣਗੇ, ਉਹ ਵੀ ਸਾਨੂੰ ਆਖਣਗੇ ਬਾਹਰ ਡੇਅਰੀਆਂ ਪਾਓ। ਕਿਉਂਕਿ ਅਸੀਂ ਆਉਣ ਵਾਲੇ ਸਮੇਂ ਬਾਰੇ ਸੋਚਦੇ ਹਾਂ ਵੀ ਸਾਡੇ ਬੱਚਿਆਂ ਦਾ ਭਵਿੱਖ ਬਾਰੇ। ਅਸੀਂ ਨਹੀਂ ਕਹਿੰਦੇ ਸਾਡੀ ਨਗਰ ਪੰਚਾਇਤ ਰਹੇ, ਸਾਡੀ ਗ੍ਰਾਮ ਪੰਚਾਇਤ ਬਣੇ। ਗ੍ਰਾਮ ਪੰਚਾਇਤ ਦੇ ਵਿੱਚ ਨਰੇਗਾ ਸਕੀਮ ਵੀ ਆਉਂਦੀ ਹੈ, ਸਾਰੀਆਂ ਸਕੀਮਾਂ ਆਉਂਦੀਆਂ। ਸਾਡੇ ਕੋਲੇ ਪੱਚੀ ਨੁਕਸਾਨ ਹੈ ਇਹਦੇ। ਪੱਚੀ ਨੁਕਸਾਨਾਂ ਦੇ ਵਿੱਚੋਂ ਜੇਕਰ ਬੋਲ ਕੇ ਕੱਲੀ ਕੱਲੀ ਦੱਸਦੇ ਆ ਤਾਂ ਫਿਰ ਟਾਈਮ ਬਾਹਲਾ ਲੱਗੂ, ਸੋਨੂੰ ਵੀ ਕੰਮ ਧੰਦਾ ਦਾ ਹੁੰਦਾ। ਇਸ ਕਰਕੇ ਅਸੀਂ ਮੋਟੀਆਂ-ਮੋਟੀਆਂ ਸੋਮਲਾਟਾ ਪੰਚਾਇਤੀ ਜ਼ਮੀਨਾਂ ਦੇ ਜਿਸ ਦੇ ਘਰ ਬਣਾਏ ਨਾ, ਉਹ ਢਾਹ ਸਕਦੀ ਹੈ ਧੱਕੇ ਨਾਲ। ਚਲੋ ਅਸੀਂ ਵੀ ਕਹਿੰਦੇ ਆ ਵੀ ਜਿਹੜੀ ਚੀਜ਼ ਦੀ ਸਰਕਾਰੀ ਔਸਤ ਹੈ ਢਾਉਣਾ ਚਾਹੀਦਾ, ਪਰ ਲੇਕਿਨ ਇਹ ਤਾਂ ਨਹੀਂ ਵੀ ਕਿਸੇ ਦਾ ਰੁਜ਼ਗਾਰ ਤੇ ਕਿਸੇ ਨੂੰ ਘਰੋਂ ਬਾਹਰ ਕਰ ਦਿਓ। ਉਹਦਾ ਹੱਲ ਲੱਭਣਾ ਜ਼ਰੂਰੀ ਹੈ। ਕਿਸਾਨਾਂ ਦੀ ਜ਼ਮੀਨ ਪੂਡਾ ਕਨੌਲੀਆਂ ਪਾਊਗੀ, ਅੱਗੇ ਵੀ ਪਾਈ ਜਾਂਦੇ ਆ ਧੱਕੇ ਨਾਲ। ਅੱਜ ਜਿਹੜਾ ਲੋਡ ਐਕਟ ਕੱਢਿਆ, ਜਿਹਦੇ ਵਿੱਚ ਹੋਰ ਵੀ ਮਤਲਬ ਜਥੇਬੰਦੀਆਂ ਵਿਰੋਧ ਕਰ ਰਹੀਆਂ, ਉਹ ਇਹਦਾ ਹਿੱਸਾ ਹੈ, ਹਿੱਸਾ ਹੈ ਉਹ, ਕਿਉਂਕਿ ਅਸੀਂ ਕੋਈ ਵੀ ਨਹੀਂ ਕੁਝ ਬੋਲ ਸਕਦੇ, ਜਿੱਥੇ ਮਰਜ਼ੀ ਪੂਡਾ ਜ਼ਮੀਨ ਕਬਜ਼ਾ ਕਰ ਲੇ। ਦੂਸਰੇ ਨੰਬਰ ਤੇ ਹਰ ਵਾਰਡ ਬੰਦ ਲੋਕਾਂ ਦੇ ਭਾਈਚਾਰਕ ਸਾਂਝ ਖਤਮ ਹੋਊਗੀ, ਭਾਈਚਾਰਕ ਸਾਡੀ ਸਾਂਝ ਖਤਮ ਹੀ ਹੋ ਗਈ ਆ। ਤੁਸੀਂ ਹੁਣ ਅੱਜ ਪੋਸਟ ਤੇ ਇੱਥੋਂ ਉਹ ਲੈਣ ਹੀ ਆਏ ਹੋ ਇਨਕੁਆਰੀ ਕਰਨਾ, ਜਿਹਦੇ ਕਰਕੇ ਸਾਡੇ ਪਿੰਡ ਤੋਂ ਪਿੰਡ ਦੀ ਭਾਈਚਾਰੇ ਦੇ ਵਿੱਚ ਹੁਣ ਉਹ ਗੱਲ ਕਹਿ ਨਹੀਂ ਸਕਦੇ, ਕਿੱਡੀਆਂ ਅਣਖ ਦੇ ਮਸਲੇ ਬੇਕਾਰ ਹੋ ਗਏ। ਇਹ ਭਾਈਚਾਰਕ ਸਾਂਝ ਦੇ ਕਾਰਨ ਜੇ ਪਿੰਡ ਹੋਊਗਾ, ਇਹਨਾਂ ਚੀਜ਼ਾਂ ਤੋਂ ਅਸੀਂ ਬਚਦੇ ਹਾਂ। ਸਾਡਾ ਸਾਡਾ ਬੱਚਾ ਇੱਕ ਦੂਜੇ ਤੋਂ ਤਾਈ ਚਾਚੇ ਤੋਂ ਸ਼ਰਮ ਮੰਨਦਾ। ਜਦੋਂ ਸ਼ਹਿਰੀ ਲੈਵਲ ਦਾ ਬੋਰਡ ਲੱਗ ਜਾਂਦਾ, ਉੱਚੀਆਂ ਪਦਵੀਆਂ ਤੇ ਹੋ ਜਾਂਦੇ ਆ ਬੱਚੇ, ਪੁੱਠੇ ਕੰਮਾਂ ਤੇ ਹੋ ਜਾਂਦੇ ਆ ਤੇ ਇਸ ਤਰ੍ਹਾਂ ਵਿਆਹ ਕਰਾਉਣ ਲੱਗ ਜਾਂਦੇ ਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਾਨਣ ਸਿੰਘ ਜੀ, ਐਮਸੀ ਕੋਟ ਸ਼ਮੀਰ, ਦਸ ਨੰਬਰ ਵਾਰਡ ਤੋਂ ਐਮਸੀ ਹਾਂ।
ਨਗਰ ਪੰਚਾਇਤ ਬਣੀ ਆ, ਤਰੱਕੀ ਹੋਣੀ ਚਾਹੀਦੀ ਸੀ, ਕਿਉਂਕਿ ਸਿਸਟਮ ਇਹ ਹੁੰਦਾ ਵੀ ਨਗਰ ਪੰਚਾਇਤ ਬਣਦੀ ਆ ਤੇ ਬਹੁਤ ਸਾਰੇ ਵਿਕਾਸ ਦੇ ਕੰਮ ਹੁੰਦੇ ਆ, ਪਰ ਤੁਸੀਂ ਉਹਨੂੰ ਪਿੰਡ, ਕਿਉਂਕਿ ਪਿੰਡਾਂ ਨੂੰ ਤਾਂ ਲੋਕ ਦੇਸੀ ਕਹਿੰਦੇ ਆ, ਜਦੋਂ ਪਿੰਡਾਂ ਵਾਲਾ ਕੋਈ ਸ਼ਹਿਰ 'ਚ ਆਉਂਦਾ ਤੇ ਲੋਕ ਕਹਿੰਦੇ ਜੀ ਇਹ ਦੇਸੀ ਜਿਹਾ ਬੰਦਾ ਆ ਗਿਆ, ਪਰ ਤੁਸੀਂ ਕਹਿੰਦੇ ਵੀ ਹੁਣ ਨਗਰ ਪੰਚਾਇਤ ਨੂੰ ਕੱਟ ਕੇ ਤੇ ਦੁਬਾਰਾ ਪਿੰਡ ਬਣਾਇਆ ਜਾਵੇ, ਕੀ ਕਾਰਨ?
ਅਸੀਂ ਮੰਨਦੇ ਹਾਂ ਪਿੰਡਾਂ ਸ਼ਹਿਰ ਵਾਲੇ ਕਹਿੰਦੇ ਹੋਣਗੇ ਸਾਨੂੰ ਦੇਸੀ ਵੀ ਕਹਿੰਦੇ ਹੋਣ, ਪਰ ਸਾਨੂੰ ਦੇਸੀ ਕਹਾਉਣ 'ਚ ਫਖਰ ਮਹਿਸੂਸ ਹੁੰਦਾ, ਕਿਉਂਕਿ ਅਸੀਂ ਦੇਸੀ ਆ। ਅਸੀਂ ਦੇਸੀ ਆਪਦਾ ਵਿਰਸਾ ਸਾਂਭ ਕੇ ਰੱਖਿਆ ਹੋਇਆ, ਅਸੀਂ ਆਪਦਾ ਭਰੱਪਾ ਸਾਂਭ ਕੇ ਰੱਖਿਆ ਹੋਇਆ, ਅਸੀਂ ਆਪਦੇ ਤਾਇਆ ਚਾਚਾ ਨਾਲ ਸਾਡਾ ਮੋਹ ਪ੍ਰੇਮ ਹੈ। ਅਸੀਂ ਨਹੀਂ ਚਾਹੁੰਦੇ, ਸ਼ਹਿਰ ਦੇ ਸਾਥ ਬਹੁਤ ਨੁਕਸਾਨ ਹੈ। ਦੇਖੋ, ਸਾਡੇ ਪਿੰਡ 'ਚ ਨੱਬੇ ਪਰਸੈਂਟ ਇੱਕ ਸਧਾਰਨ ਜ਼ਿਮੀਂਦਾਰ ਤੇ ਗਰੀਬ ਜਨਤਾ ਵਸ ਰਹੀ ਹੈ।
ਅਸੀਂ ਉਹ ਪਰਿਵਾਰਾਂ ਚੋਂ ਆ ਜੋ ਕਿ ਅਸੀਂ ਮਕਾਨ ਬਣਾਉਣਾ, ਸਾਡੇ ਕੋਲ ਲੇਬਰ ਦੇਣ ਨੂੰ ਪੈਸੇ ਨਹੀਂ ਹੁੰਦੇ। ਅਸੀਂ ਆਪਦੇ ਰਿਸ਼ਤੇਦਾਰ, ਚਾਚੇ ਤਾਏ ਇਕੱਠੇ ਹੋ ਕੇ ਲੇਬਰ ਦਾ ਕੰਮ ਕਰਕੇ ਮਕਾਨ ਬਣਾਉਣੇ ਆ। ਪਰ ਜਦੋਂ ਦੀ ਨਗਰ ਪੰਚਾਇਤ ਬਣੀ ਆ, ਅਸੀਂ ਇੱਕ ਮਕਾਨ ਬਣਾਉਣਾ ਸਟਾਰਟ ਕਰਦੇ ਤਾਂ ਸਾਡੇ ਕੋਲ ਅੱਸੀ ਹਜ਼ਾਰ, ਲੱਖ, ਪੰਜਾਹ ਹਜ਼ਾਰ ਦਾ ਫਰਲਾ ਆ ਜਾਂਦਾ ਹੈ। ਸਾਡੇ ਕੋਲ ਅੱਜ ਲੇਬਰ ਨੂੰ ਦੇਣ ਨੂੰ ਪੈਸੇ ਨਹੀਂ ਤਾਂ ਅਸੀਂ ਉਹ ਲੱਖ ਰੁਪਇਆ ਕਿੱਥੋਂ ਭਰਾਂਗੇ? ਇਹ ਸਾਰੀਆਂ ਚੀਜ਼ਾਂ ਦੇਖਦੇ ਹੋਏ ਕਿ ਸਾਡੇ ਗਰੀਬ ਮਜ਼ਦੂਰਾਂ ਦਾ ਦਿਨੋਂ ਦਿਨ ਗਲ ਘੁੱਟਿਆ ਜਾ ਰਿਹਾ ਹੈ, ਵੀ ਇਸ ਤੋਂ ਸਾਡੀ ਮੁਕਤੀ ਹੋ ਜੇ, ਸਾਡਾ ਪਿੰਡ ਨੂੰ ਪਿੰਡ ਹੀ ਰਹਿਣ ਦੇਵੇ। ਬਾਕੀ ਤੁਸੀਂ ਤਰੱਕੀ ਦੀ ਗੱਲ ਕਰੀ, ਤਰੱਕੀ ਹੁੰਦੀ ਹੈ, ਪਰ ਤਰੱਕੀ ਨੇ ਸਾਥੋਂ ਬਹੁਤ ਕੁਝ ਖੋਹ ਲਿਆ। ਦੇਖੋ, ਸਾਡੇ ਛੱਪੜ ਹੁੰਦੇ ਸੀ, ਛੱਪੜਾਂ ਤੇ ਆਮ ਹੀ ਤੁਸੀਂ ਪਹਿਲਾਂ ਦੇਖਿਆ ਹੋਣਾ ਦਸ ਦਸ ਵੀਹ ਵੀਹ ਬਜ਼ੁਰਗ ਬੈਠੇ ਹੁੰਦੇ ਸੀ, ਸੌ ਸੌ ਮੱਝਾਂ ਹੁੰਦੀਆਂ ਸੀ। ਉਹ ਛੱਪੜਾਂ 'ਚ ਗੰਦਾ ਪਾਣੀ ਵਗ ਗਿਆ, ਛੱਪੜ ਖਰਾਬ ਹੋ ਗਏ, ਉੱਥੇ ਬਿਮਾਰੀਆਂ, ਆਸੇ-ਪਾਸੇ ਦੇ ਲੋਕਾਂ ਦਾ ਰਹਿਣਾ ਬਹੁਤ ਮੁਸ਼ਕਲ ਹੈ। ਇਹ ਚੀਜ਼ਾਂ ਕਰਕੇ ਅਸੀਂ ਇਹ ਦੇਖਿਆ ਵੀ ਬੈਦੂ ਸਾਨੂੰ ਪਹਿਲਾਂ ਕੱਚੇ ਗਲੀਆਂ ਵੀ ਠੀਕ ਸੀਗੀਆਂ, ਜਿੰਨੀ ਇਹ ਤਰੱਕੀ ਹੋਈ ਹੈ ਸਾਡੀ ਬਰਬਾਦੀ ਹੋਈ ਹੈ। ਤੇ ਉਹ ਛੱਪੜ ਖਰਾਬ ਹੋਏ, ਪਸ਼ੂ ਘਰਾਂ ਚੋਂ ਖਤਮ ਹੋ ਗਏ, ਘਰਾਂ ਚੋਂ ਪਸ਼ੂ ਖਤਮ ਹੋਏ ਤਾਂ ਦੁੱਧ ਖਤਮ ਹੋ ਗਿਆ, ਦੁੱਧ ਖਤਮ ਹੋਇਆ ਤਾਂ ਨੌਜਵਾਨ ਕਮਜ਼ੋਰ ਆ ਤਾਂ ਉਹ ਨਸ਼ੇ ਵਾਲੇ ਪਾਸੇ ਨੂੰ ਜਾ ਵੜਿਆ। ਇਹ ਤਰੱਕੀ ਨੇ ਸਾਥੋਂ ਬਹੁਤ ਕੁਝ ਖੋਇਆ, ਸਾਨੂੰ ਦਿੱਤਾ ਕੁਝ ਨਹੀਂ ਗਾ। ਇਸ ਕਰਕੇ ਅਸੀਂ ਸੋਚਿਆ ਵੀ ਸਾਡਾ ਤਾਂ ਪਿੰਡ ਪਹਿਲਾਂ ਹੀ ਤਰ੍ਹਾਂ ਹੀ ਬਾਜ ਜੇ, ਪਿੰਡ ਹੀ ਰਹਿਣ ਦਿਓ।
ਫਿਰ ਅਗਲਾ ਅ, ਰੁਖ ਕੀ ਤਿਆਰ ਕਰੋਗੇ? ਕਿਉਂਕਿ ਜਿਹੜਾ ਰੁਖ ਤਿਆਰ ਕਰਨਾ ਪਊਗਾ, ਸਰਕਾਰਾਂ ਡਿਮਾਂਡ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਵੱਖ-ਵੱਖ ਯੂਨੀਅਨਾਂ ਕਰਦੀਆਂ ਰਹਿੰਦੀਆਂ, ਪਰ ਮੰਗ ਮੰਨੀ ਨਹੀਂ ਜਾਂਦੀ, ਬੜਾ ਔਖਾ ਹੋ ਜਾਂਦਾ। ਅਗਲੀ ਕੋਈ ਰਣਨੀਤੀ ਤਿਆਰ ਕੀਤੀ ਹੈ?
ਤੁਹਾਡਾ ਬਹੁਤ ਵਧੀਆ ਸਵਾਲ ਹੈ। ਸਾਡਾ ਅਗਲਾ ਰੁੱਖ ਜਿਹੜਾ ਬਹੁਤ ਅਸੀਂ ਤਗੜਾ ਸੰਘਰਸ਼ ਕਰਨ ਜਾ ਰਹੇ ਹਾਂ। ਇਹ ਨਹੀਂ ਸਾਡਾ ਕਿਸੇ ਪਾਰਟੀ ਨਾਲ ਕੋਈ ਵਿਰੋਧ ਨਹੀਂ ਹੈ, ਕੋਈ ਪਾਰਟੀ ਦੇ ਅਸੀਂ ਪੱਖ ਨਹੀਂ, ਅਸੀਂ ਉਸ ਦੇ ਨਾਲ ਹੈ ਜੋ ਸਾਡਾ ਇਹ ਪਿੰਡ ਦਾ ਸਾਥ ਦੇਊਗਾ, ਚਾਹੇ ਉਹ ਮੌਜੂਦਾ ਸਰਕਾਰ ਹੈ, ਜੇ ਨਹੀਂ ਤਾਂ ਕੋਈ ਅਗਲੇ ਉਹ ਸਾਥ ਦੇਊ ਤਾਂ ਅਸੀਂ ਉਸ ਦੇ ਨਾਲ ਖੜਾਂਗੇ। ਬਾਕੀ ਸਿਰੇ ਜਿਹੜਾ ਰਿਹਾ ਤਾਂ ਅਸੀਂ ਇਹੀ ਸੋਚਿਆ ਵੀ ਕੁਝ ਦਿਨ ਦੇਖਦੇ ਹਾਂ, ਜੇ ਕੋਈ ਸਾਡੀ ਸੁਣਵਾਈ ਹੁੰਦੀ ਹੈ ਤਾਂ, ਨਹੀਂ ਸਾਰਾ ਪਿੰਡ ਇਕਜੁੱਟ ਹੈ, ਅਸੀਂ ਸੜਕ ਵੀ ਰੋਕਾਂਗੇ। ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਵਾਂਗੇ, ਉਸ ਤੋਂ ਬਾਅਦ ਸੜਕ ਰੋਕਣੀ ਵੀ ਸੜਕ ਵੀ ਰੋਕਾਂਗੇ। ਸਰਕਾਰਾਂ ਤੱਕ ਜਿੱਥੇ ਪਹੁੰਚ ਕਰਨੀ ਪਈ ਅਸੀਂ ਕਰਾਂਗੇ। ਅਸੀਂ ਮੌਜੂਦਾ ਸਰਕਾਰ ਨੂੰ ਵੀ ਕਹਿੰਦੇ ਵੀ ਆ ਕੇ ਸਾਡੀ ਸੁਣਵਾਈ ਕਰੇ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਪਿੰਡਾਂ ਚੋਂ ਗਏ ਹੋਏ ਆ, ਉਹਨਾਂ ਨੂੰ ਤਾਂ ਪਿੰਡਾਂ ਦਾ ਦਰਦ ਜ਼ਿਆਦਾ ਪਤਾ ਹੋਣਾ ਚਾਹੀਦਾ। ਰਹੀ ਗੱਲ, ਉਹ ਕਹਿੰਦੇ ਸੀ ਕਿ ਹੈਂਡਲ ਮਾਰਦੇ ਤੋਂ ਮੇਰੀ ਤਿੰਨ ਵਾਰੀ ਬਾਂਹ ਟੁੱਟੀ ਹੈ। ਉਹ ਬਾਂਹ ਟੁੱਟੀ ਕਿਉਂ ਸੀਗੀ? ਤੁਹਾਨੂੰ ਹੀ ਪਤਾ ਨਾ ਕਿ ਆਪਣੇ ਕੋਲ ਟਰੈਕਟਰ ਦੇ ਬੈਟਰੀ ਧਰਾਉਣ ਨੂੰ ਪੈਸੇ ਨਹੀਂ ਹੁੰਦੇ। ਜੇ ਆਪਣਾ ਡੰਗ ਚੱਲਦਾ ਹੋਵੇ, ਉੱਥੇ ਹਮੇਸ਼ਾ ਹੀ ਪੇਂਡੂ ਬੰਦਾ ਜੁਗਾੜ ਲਾ ਕੇ ਡੰਗ ਚਲਾਉਂਦਾ ਹੁੰਦਾ। ਜੇ ਉਹ ਸਾਡੇ ਕੋਲ ਇੰਨੇ ਹੀ ਪੈਸੇ ਹੋਣ ਤਾਂ ਅਸੀਂ ਆ ਲਾ ਲਓ ਸਾਡੇ ਟਰੈਕਟਰ ਦੇ ਬੈਟਰੀ ਟਿਕ ਜਾਣ। ਸਹੂਲਤਾਂ ਸਾਨੂੰ ਵੀ ਮੰਨਣ ਨੂੰ, ਅਸੀਂ ਗੱਡੀਆਂ ਵੀ ਵੱਡੀਆਂ ਲੈਣ ਦਾ ਸਾਡਾ ਵੀ ਜੀ ਕਰਦਾ, ਕਿਉਂਕਿ ਡਿਊਟੀ ਪੇਸ਼ੇ ਕੋਲ ਸਕਾਰਪੀਓ ਹੁੰਦੀ ਹੈ, ਸਾਡਾ ਵੀ ਜੀ ਕਰਦਾ। ਪਰ ਅਸੀਂ ਚਾਹੁੰਦੇ ਕਿਤੇ ਸਾਡਾ ਪੁਰਾਣੀਆਂ ਵੀ ਨਾ ਖੋਹੀਆਂ ਜਾਣ। ਇਸੇ ਕਰਕੇ ਹੁਣ ਅਸੀਂ ਇਹ ਚਾਹੁੰਦੇ ਸਾਡੀਆਂ ਜ਼ਮੀਨਾਂ ਤਾਂ ਖੋਹੀਆਂ ਹੀ ਗਈਆਂ, ਸਾਡੇ ਕੋਲ ਘਰ ਬਚਿਆ, ਕਿਤੇ ਸਾਡੇ ਘਰ ਵੀ ਨਾ ਖੋਹੇ ਜਾਣ।
ਅ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਾਂ ਕਿਸੇ ਰਾਜਨੀਤਿਕ ਲੀਡਰ ਨਾਲ, ਹਲਕਾ ਵਿਧਾਇਕ ਨਾਲ ਗੱਲਬਾਤ ਹੋਈ ਇਸ ਮਸਲੇ ਨੂੰ ਲੈ ਕੇ?
ਨਹੀਂ, ਅਜੇ ਤੱਕ ਕੋਈ ਗੱਲ, ਹਜੇ ਤੱਕ ਕਿਸੇ ਨੇ ਕੋਈ ਸਾਡੇ ਤੱਕ ਪਹੁੰਚ ਨਹੀਂ ਕੀਤੀ, ਕੋਈ ਸਾਡੀ ਗੱਲਬਾਤ ਨਹੀਂ ਹੋਈ। ਅਸੀਂ ਅਗਲਾ ਪਲਾਨ ਬਣਾਉਣੇ ਆ ਵੀ ਹਲਕਾ ਇੰਚਾਰਜ ਜੋ ਇੱਥੇ ਲਾਏ ਨੇ ਉਹਨਾਂ ਨੂੰ ਵੀ ਮਿਲਾਂਗੇ ਵੀ ਸਾਡਾ ਸਾਥ ਦਿਓ। ਜੇ ਸਾਥ ਦਿੰਦੇ ਆ ਤਾਂ ਅਸੀਂ ਉਹਨਾਂ ਦਾ ਵੀ ਸਹਿਯੋਗ ਦੇਵਾਂਗੇ, ਜੇ ਨਹੀਂ ਸਾਥ ਦਿੰਦੇ ਤਾਂ ਅਸੀਂ ਪਿੰਡ ਵੱਲੋਂ ਇਹੀ ਹੈ ਵੀ ਸਭ ਦਾ ਹੀ ਬਾਈਕਾਟ ਕਰਾਂਗੇ।
ਤਾਂ ਸਾਰਾ ਪਿੰਡ ਇਸ ਗੱਲ ਨੂੰ ਲੈ ਕੇ ਸਹਿਮਤ ਆ, ਇਕੱਠਾ, ਕੋਈ ਵਿਰੋਧ ਤਾਂ ਨਹੀਂ ਕਰ ਰਿਹਾ?
ਨਹੀਂ, ਦੇਖੋ, ਕੁਝ ਜੇ ਕੋਈ ਕਰ ਵੀ ਰਿਹਾ ਤਾਂ ਕੋਈ ਤਕੜਾ ਹੋਊਗਾ, ਜਿਹੜੇ ਦੀ ਪਹੁੰਚ ਹੁੰਦੀ ਹੈ, ਮੰਨ ਲਓ ਪੈਸੇ ਭਰਨ ਦੀ ਕੋਈ ਕ- ਸਹੂਲਤਾਂ, ਤਾਂ ਉਹ ਸ਼ਹਿਰ ਵੀ ਬਸੇ ਹੋਏ ਆ, ਸ਼ਹਿਰ 'ਚ ਵੀ ਰਹਿੰਦੇ ਆ, ਉਹਨਾਂ ਦੇ ਇੱਕ ਕੋਠੀ ਸ਼ਹਿਰ 'ਚ, ਉਹ ਪਿੰਡ 'ਚ ਆ, ਉਹੋ ਜਿਹੇ ਬੰਦੇ ਵਿਰੋਧ ਕਰਦੇ ਨਹੀਂ, ਤਕਰੀਬਨ ਸਾਰਾ ਪਿੰਡ ਸਾਥ ਹੀ ਦੇ ਰਿਹਾ ਜੀ।
ਸੋ ਇਹ ਇਹ ਤਸਵੀਰਾਂ ਨੇ ਨਗਰ ਪੰਚਾਇਤ ਕੋਟ ਸ਼ਮੀਰ ਦੀਆਂ, ਜਿੱਥੇ ਲੋਕ ਆ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਆ ਤੇ ਪਿੰਡ ਬਣਾਉਣ ਦੀ, ਕਿਉਂਕਿ ਅਕਸਰ ਹੀ ਗੱਲ ਕੀਤੀ ਜਾਂਦੀ ਆ ਵੀ ਤਰੱਕੀ ਨੂੰ ਲੈ ਕੇ ਸ਼ਹਿਰ ਵਸਾਇਆ ਜਾਵੇ, ਨਗਰ ਪੰਚਾਇਤਾਂ 'ਚ ਲਿਆ ਜਾਵੇ ਪਿੰਡਾਂ ਨੂੰ ਤਾਂ ਕਿ ਤਰੱਕੀ ਹੋਵੇ। ਪਰ ਹੁਣ ਜਿਹੜੀ ਜਿਵੇਂ ਆਪਾਂ ਕਹਿ ਦਈਏ ਕੰਮ ਉਲਟਾ ਸ਼ੁਰੂ ਹੋ ਗਿਆ। ਪਿੰਡ ਦੇ ਲੋਕ ਕਹਿੰਦੇ ਆ ਵੀ ਸਾਡਾ ਜਿਹੜਾ ਪਿੰਡ ਆ ਉਹਨੂੰ ਤਰੱਕੀ ਨਾ ਕਰਵਾਈ ਜਾਵੇ, ਕਿਉਂਕਿ ਇਹੋ ਜੀ ਤਰੱਕੀ ਨਹੀਂ ਚਾਹੀਦੀ। ਉਹਨਾਂ ਨੇ ਕਈ ਉਦਾਹਰਨਾਂ ਵੀ ਦਿੱਤੀਆਂ ਵੀ ਜਿਹੜੇ ਆਸ-ਪਾਸ ਆ ਨਗਰ ਪੰਚਾਇਤਾਂ ਨੇ, ਉਹਨਾਂ ਦੇ ਹਾਲਤ ਕਿਹੋ ਜੀ ਆ, ਇਸ ਕਰਕੇ ਸਾਨੂੰ ਇਹੋ ਜੀ ਤਰੱਕੀ ਦੀ ਲੋੜ ਨਹੀਂ, ਸਾਡੇ ਪਿੰਡ ਨੂੰ ਪਿੰਡ ਹੀ ਰਹਿਣ ਦਿੱਤਾ ਜਾਵੇ। ਆਉਣ ਵਾਲੇ ਦਿਨਾਂ ਵਿੱਚ ਇਸ ਅ, ਪਿੰਡ ਵਾਸੀਆਂ ਵੱਲੋਂ ਲੈ ਕੇ ਕੀ ਰੁਖ ਤਿਆਰ ਕੀਤਾ ਜਾਂਦਾ, ਸਰਕਾਰ ਇਸ ਮਸਲੇ ਨੂੰ ਲੈ ਕੇ ਕਿੱਧਰ ਨੂੰ ਜਾਂਦੀ ਹੈ, ਆਉਣ ਵਾਲੇ ਸਮੇਂ 'ਚ ਦੇਖਣਾ ਹੋਵੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।